ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਵਿਖੇ ਬੀਤੇ ਦਿਨੀ ਹੋਈ ਬਰਸਾਤ ਅਤੇ ਬੇਈਂ ਵਿੱਚ ਆਏ ਤੇਜ਼ ਪਾਣੀ ਨਾਲ ਬਹੁਤ ਸਾਰੇ ਲੋਕਾਂ ਦੇ ਮਕਾਨਾਂ ਦਾ ਕਾਫੀ ਨੁਕਸਾਨ ਹੋਇਆ ਸੀ, ਜਿਸ ਤੋਂ ਬਾਅਦ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੱਲੋਂ ਇਨ੍ਹਾਂ ਹੜ੍ਹ ਪੀੜਤਾਂ ਦੀ ਮਦਦ ਲਈ ਰਾਸ਼ਨ ਅਤੇ ਤਰਪਾਲਾਂ ਦੀਆਂ ਕਿੱਟਾਂ ਵੰਡੀਆਂ ਗਈਆਂ। ਇਸ ਦੌਰਾਨ ਜਿੱਥੇ ਪਿੰਡ ਵਾਸੀਆਂ ਨੇ ਵਿਧਾਇਕ ਧਾਲੀਵਾਲ ਦਾ ਇਸ ਦੁੱਖ ਦੀ ਘੜੀ ਵਿੱਚ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਨ ਲਈ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਮੌਜੂਦਾ ਸਰਕਾਰ ਉੱਪਰ ਵੀ ਇਸ ਦੁੱਖ ਦੀ ਘੜੀ ਵਿੱਚ ਬਾਂਹ ਨਾ ਫੜਨ ਦੇ ਗੰਭੀਰ ਦੋਸ਼ ਲਗਾਏ।
ਅੱਜ ਅਸੀਂ ਇੱਥੇ ਪਿੰਡ ਖਜੂਰਲਾ ਵਿਖੇ ਇਕੱਠੇ ਹੋਏ ਹਾਂ ਜੀ। ਜਿਹੜੀ ਆ ਪ- ਪਿਛਲੇ ਦਿਨਾਂ ਦੇ ਵਿੱਚ ਇੰਨੀ ਭਾਰੀ ਵਰਖਾ ਹੋਈ ਆ, ਨਦੀਆਂ ਦਾ ਜਿਹੜਾ ਪਾਣੀ ਦਾ ਲੈਵਲ ਇੰਨਾ ਜ਼ਿਆਦਾ ਹਾਈ ਹੋ ਗਿਆ, ਉਹਦੇ ਕਰਕੇ ਜਿਹੜਾ ਪਿੱਛੋਂ ਵੀ ਪਾਣੀ ਛੱਡਿਆ ਗਿਆ, ਉਹਨਾਂ ਜਿਹੜਾ ਨੁਕਸਾਨ ਹੋਇਆ ਇੰਨਾ ਲੋਕਾਂ ਦਾ, ਲੋਕਾਂ ਦੇ ਜਿਹੜੇ ਕੰਮ ਸੀਗੇ ਉਹ ਸਾਰੇ ਛੁੱਟ ਗਏ। ਉਹਦੇ ਕਰਕੇ ਅ, ਸਾਡੇ ਐਮਐਲਏ ਸਾਹਿਬ ਧਾਲੀਵਾਲ ਸਰ ਜੀ ਜਿਹੜੇ ਆ ਸਾਡੀ ਇੱਥੇ ਮਦਦ ਕਰਨ ਅੱਜ ਪਹੁੰਚੇ ਹੋਏ ਆ, ਤੇ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਚੋ ਰਹੀਆਂ ਆ ਜਾਂ ਬਾਲੇ ਉਹਨਾਂ ਦੇ ਡਿੱਗ ਗਏ ਆ ਜਾਂ ਨੀਵੀਆਂ ਹੋ ਗਈਆਂ ਛੱਤਾਂ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਆ, ਕੰਮ ਤੋਂ ਘਰ ਬੈਠੇ ਹੋਏ ਆ ਇਹ ਮਹਾਮਾਰੀ ਦੇ ਕਰਕੇ, ਉਹਨਾਂ ਸਾਰਿਆਂ ਦੇ ਲਈ ਅੱਜ ਸਰ ਜੀ, ਐਮਐਲਏ ਸਰ ਜੀ ਸਰ ਸਾਡੇ ਲਈ ਤਰਪਾਲਾਂ ਲੈ ਕੇ ਆਏ ਨੇ ਤੇ ਰਾਸ਼ਨ ਦੀ ਸਾਨੂੰ ਸਾਰਿਆਂ ਨੂੰ ਸਹਾਇਤਾ ਕੀਤੀ ਆ। ਤੇ ਸੱਤਰ ਕਿੱਟਾਂ ਸਾਡੇ ਰਾਸ਼ਨ ਦੀਆਂ ਪਹੁੰਚ ਚੁੱਕੀਆਂ ਤੇ ਵੀਹ ਤਰਪਾਲਾਂ ਆ ਗਈਆਂ, ਜਿਹਦੇ ਨਾਲ ਬਹੁਤ ਜ਼ਿਆਦਾ ਜਿਹੜੇ ਲੋੜਵੰਦ ਸੀਗੇ ਲੋਕ, ਉਹਨਾਂ ਦੀ ਸਹਾਇਤਾ ਹੋਈ ਆ। ਤੇ ਅਸੀਂ ਸਾਰੇ ਪਿੰਡ ਵਾਸੀ ਖਜੂਰਲੇ ਦੇ, ਮੈਂ ਐਮਐਲਏ ਸਰ ਧਾਲੀਵਾਲ ਸਰ the thank you ਕਰਨਾ ਚਾਹਾਂਗੇ ਕਿ ਉਹਨਾਂ ਨੇ ਇੱਦਾਂ ਦੇ ਟਾਈਮ ਤੇ ਸਾਡੀ ਸਹਾਇਤਾ ਕੀਤੀ।
ਉਧਰ ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਨੇ ਪੀੜਤ ਪਰਿਵਾਰਾਂ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਉਹਨਾਂ ਨਾਲ ਖੜੇ ਹਨ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਆਉਣ ਦੇਣਗੇ। ਉਹਨਾਂ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਅਗਰ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ ਤਾਂ ਉਹ ਉਹਨਾਂ ਦੇ ਧਿਆਨ ਵਿੱਚ ਲਿਆਉਣ ਤੇ ਉਸ ਜ਼ਰੂਰਤ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਖਜੂਰਲਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਕੁਝ ਦਿਨ ਪਹਿਲਾਂ ਜਿਹੜਾ ਸਾਰੇ ਪੰਜਾਬ ਵਿੱਚ ਬਹੁਤ ਭਾਰੀ ਮੀਂਹ ਪਿਆ ਹੈਗਾ, ਜਿਸ ਕਾਰਨ ਦਰਿਆਵਾਂ ਦੇ ਵਿੱਚ ਤਾਂ ਪਿੰਡਾਂ ਦੇ ਪਿੰਡ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਇਆ, ਪਰ ਇਹਦੇ ਨਾਲ ਸਾਰੇ ਪੰਜਾਬ ਵਿੱਚ ਹੀ ਜਿਹੜਾ ਹੈਗਾ, ਬੇਸ਼ੱਕ ਦੀ ਉਹ ਦਰਿਆ ਤੇ ਪੈਂਦਾ, ਬੇਸ਼ੱਕ ਦੀ ਦੂਰ ਪੈਂਦਾ ਹੈਗਾ, ਸਾਰੇ ਹਲਕਿਆਂ ਵਿੱਚ ਜਿਹੜਾ ਬਹੁਤ ਹੀ ਨੁਕਸਾਨ ਹੋਇਆ ਹੈ। ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਹੈਗਾ। ਤੋ ਸਾਡੇ ਫਗਵਾੜੇ ਵਿੱਚ ਵੀ ਜਿਹੜਾ ਹੈਗਾ ਲਗਭਗ ਪੱਚੀ ਤੀਹ ਪਿੰਡ ਹੈਗਾ ਜਿਨ੍ਹਾਂ ਦੇ ਵਿੱਚ ਜਿਹੜਾ ਮੀਂਹ ਦਾ ਪਾਣੀ ਵੀ ਆਇਆ ਹੈਗਾ। ਬਾਕੀ ਸਾਰੇ ਪਿੰਡਾਂ ਵਿੱਚ ਹੀ ਜਿਹੜਾ ਹੈਗਾ ਜ਼ਿਆਦਾ ਮੀਂਹ ਪੈਣ ਕਰਕੇ ਜਿਹੜਾ ਲੋਕਾਂ ਦੇ ਕੱਚੇ ਮਕਾਨ ਸੀਗੇ ਜਾਂ ਬਾਲੇ ਛੱਤ ਸੀਗੇ, ਉਹ ਜਿਹੜੇ ਹੈਗੇ ਆ, ਕਾਫੀ ਉਹਨਾਂ ਦਾ ਨੁਕਸਾਨ ਪਹੁੰਚਿਆ ਤੇ ਕਾਫੀ ਘਰਾਂ ਨੂੰ ਨੁਕਸਾਨ ਪਹੁੰਚਿਆ ਹੈਗਾ। ਔਰ ਲੋਕਾਂ ਨੂੰ ਜਿਹੜਾ ਹੈਗਾ ਮੇਰਾ ਖਿਆਲ ਇਹਦੇ ਵਿੱਚ ਜਿੱਥੇ ਦਿਹਾੜੀਦਾਰ ਸੀ ਉਹਨਾਂ ਦੇ ਕੰਮ ਛੁੱਟ ਗਏ ਸਾਰਿਆਂ ਦੇ। ਤੇ ਇਸ ਕਰਕੇ ਅ, ਜਿੱਥੇ ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈਗਾ, ਮੇਰਾ ਖਿਆਲ ਓਨਾ ਨਹੀਂ ਕੀਤਾ ਗਿਆ ਜਿੰਨਾ ਕਿ ਕਰਨਾ ਚਾਹੀਦਾ ਹੈਗਾ।
ਜਦੋਂ ਪਿਛਲੇ ਸਮੇਂ ਵਿੱਚ ਸਾਡੀ ਸਰਕਾਰ ਸੀ ਤਾਂ ਉਦੋਂ ਕਰੋਨਾ ਆਇਆ ਸੀ, ਤਾਂ ਅਸੀਂ ਸਾਰੇ ਪਿੰਡਾਂ ਵਿੱਚ ਜਿੰਨੀਆਂ ਜਿੰਨੀਆਂ ਕਿੱਟਾਂ ਮੰਗੀਆਂ ਸੀ ਉੱਥੇ ਕਿੱਟਾਂ ਭੇਜੀਆਂ। ਪਰ ਇਸ ਵਾਰੀ ਜਿਹੜਾ ਹੈਗਾ ਸਰਕਾਰ ਜਿਹੜੀ ਹੈਗੀ ਆ, ਬੇਸ਼ੱਕ ਦੀ ਉਹ ਧੂਸੀ ਬੰਦ ਦੇ ਅੰਦਰ ਹੈਗਾ, ਬੇਸ਼ੱਕ ਦੀ ਬਾਹਰਲੇ ਪਾਸੇ ਹੈਗਾ, ਨਾ ਤਾਂ ਜਿਹੜੇ ਹੜ੍ਹ ਆਏ ਉਹਨੂੰ ਰੋਕਣ ਵਿੱਚ ਕਾਮਯਾਬ ਹੋ ਸਕੀ ਔਰ ਨਾ ਹੀ ਬਾਅਦ ਵਿੱਚ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰ ਸਕੀ ਹੈ। ਇਸ ਕਰਕੇ ਪਿੰਡੋਂ ਪਿੰਡ ਜਿਹੜਾ ਹੈਗਾ ਪਿੰਡ ਵਾਸੀਆਂ ਨੇ ਆਪਣੇ ਆਪਦੇ ਪੱਧਰ ਤੇ ਜਿਹੜੀ ਹੈਗੀ ਆ ਇੱਕ ਦੂਜੇ ਦੀ ਲੋੜ ਨੂੰ ਸਮਝਦੇ ਹੋਏ, ਮੁਸ਼ਕਲ ਨੂੰ ਸਮਝਦੇ ਹੋਏ ਸਹਾਇਤਾ ਕੀਤੀ ਹੈ। ਤੇ ਉਸੇ ਕੜੀ ਵਿੱਚ ਪਿੰਡ ਖਜੂਰਲਾ ਵਿਖੇ ਜਿਹੜਾ ਸਾਡੇ ਹੈਪੀ ਸਾਬਕਾ ਸਰਪੰਚ ਸਾਹਿਬ ਹੈਗੇ, ਇਹਨਾਂ ਵੱਲੋਂ ਤੇ ਇਹਨਾਂ ਦੇ ਸਾਰੇ ਪਰਿਵਾਰ ਵੱਲੋਂ ਮਿਲ ਕੇ ਅਤੇ ਸਾਰੇ ਮੁਹੱਲੇ ਵੱਲੋਂ ਤੇ ਸਾਰੇ ਪਤਵੰਤੇ ਸੱਜਣ ਵੱਲੋਂ ਮਿਲ ਕੇ ਜਿਹੜਾ ਹੈਗਾ ਉਪਰਾਲਾ ਕੀਤਾ ਗਿਆ। ਔਰ ਲਗਭਗ ਅੱਜ ਜਿਹੜਾ ਹੈਗਾ ਸੌ ਜਿਹੜੇ ਪਰਿਵਾਰਾਂ ਨੂੰ ਜਿੱਥੇ ਰਾਸ਼ਨ ਦਿੱਤਾ ਗਿਆ, ਉਹਦੇ ਨਾਲ ਹੀ ਤਰਪਾਲਾਂ ਦਿੱਤੀਆਂ ਗਈਆਂ, ਕਿਉਂਕਿ ਇਸ ਮੌਸਮ ਦੇ ਵਿੱਚ ਜਿਹੜਾ ਵਰਖਾ ਬਹੁਤ ਜ਼ਿਆਦਾ ਹੋਈ ਹੈ, ਉਹਦੇ ਨਾਲ ਜਿਹੜੇ ਵੀ ਮਕਾਨ ਕੱਚੇ ਸੀਗੇ ਜਾਂ ਬਾਲੇ ਛੱਤ ਸੀਗੇ, ਉਹ ਜਿਹੜੇ ਬਹੁਤ ਜ਼ਿਆਦਾ ਜਿਹੜੇ ਉਹਨਾਂ ਦਾ ਨੁਕਸਾਨ ਹੋਇਆ, ਤਾਂ ਉਸ ਤੋਂ ਰੱਖਿਆ ਕਰਨ ਵਾਸਤੇ ਉਹਨਾਂ ਵੱਲੋਂ ਤਰਪਾਲਾਂ ਵੀ ਦਿੱਤੀਆਂ ਗਈਆਂ। ਤਾਂ ਇਸ ਕਰਕੇ ਮੈਂ ਆਪਣੇ ਵੱਲੋਂ ਅਤੇ ਸਮੂਹ ਸਾਡੇ ਫਗਵਾੜਾ ਵਾਸੀਆਂ ਵੱਲੋਂ, ਫਗਵਾੜਾ ਕਾਂਗਰਸ ਵੱਲੋਂ ਜਿਹੜਾ ਹੈਗਾ ਹੈਪੀ ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਸਾਹਿਬ ਦਾ ਤੇ ਇਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਆਪ ਦਾ ਵਿਸ਼ੇਸ਼ ਲੋਕਾਂ ਦੇ ਦੁੱਖ ਸੁੱਖ ਨੂੰ ਸਮਝਦੇ ਹੋਏ ਜਿਹੜਾ ਹੈਗਾ ਉਹਨਾਂ ਨੇ ਬਹੁਤ।